ਆਪਣੇ ਪੁੱਠੇ ਸਿੱਧੇ ਬਿਆਨਾਂ ਕਾਰਨ ਹਮੇਸ਼ਾ ਵਿਵਾਦਾਂ ਵਿੱਚ ਰਹਿਣ ਵਾਲੀ ਬਾਲੀਵੁੱਡ ਅਭਿਨੇਤਰੀ ਕੰਗਣਾ ਰਣੌਤ ਨੂੰ ਸੰਸਦ ਮੈਂਬਰ ਬਣਦਿਆਂ ਹੀ ਏਅਰਪੋਰਟ ਉੱਪਰ ਥੱਪੜ ਪਿਆ ਹੈ। ਭਾਜਪਾ ਸੰਸਦ ਮੈਂਬਰ ਕੰਗਣਾ ਰਣੌਤ ਨੇ ਖੁਦ ਹੀ ਇਲਜ਼ਾਮ ਲਗਾਇਆ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਏਅਰਪੋਰਟ ਤੇ ਸੀ I S F ਦੀ ਮਹਿਲਾ ਸੁਰੱਖਿਆ ਕਰਮਚਾਰੀ ਨੇ ਉਹਨਾਂ ਦੇ ਗੱਲ੍ਹ ਉੱਤੇ ਥੱਪੜ ਮਾਰ ਦਿੱਤਾ। ਚੰਡੀਗੜ੍ਹ ਏਅਰਪੋਰਟ ਉੱਤੇ ਭਾਜਪਾ ਦੀ ਨਵੀਂ ਚੁਣੀ ਸੰਸਦ ਮੈਂਬਰ ਕੰਗਣਾ ਰਣੌਤ ਨੂੰ ਥੱਪੜ ਮਾਰਨ ਦੀ ਖਬਰ ਅੱਗ ਵਾਂਗ ਫੈਲ ਰਹੀ ਹੈ। ਕੰਗਣਾ ਦੀ ਟੀਮ ਅਤੇ ਕੰਗਣਾ ਵੱਲੋਂ ਕਿਹਾ ਜਾ ਰਿਹਾ ਕਿ ਇਹ ਥੱਪੜ ਏਅਰਪੋਰਟ ਤੇ ਤਾਇਨਾਤ ਸੀ I S F ਦੀ ਮਹਿਲਾ ਸੁਰੱਖਿਆ ਕਰਮਚਾਰੀ ਦੇ ਵੱਲੋਂ ਉਹਨਾਂ ਦੇ ਮਾਰਿਆ ਗਿਆ। ਉਸ ਦਾ ਨਾਮ ਕੁਲਵਿੰਦਰ ਕੌਰ ਦੱਸਿਆ ਜਾ ਰਿਹਾ। ਇਹ ਤਾਜ਼ਾ ਖਬਰ ਤਾਂ ਤੁਸੀਂ ਸਾਰਿਆਂ ਨੇ ਸੁਣ ਲਈ ਹੋਵੇਗੀ, ਪਰ ਥੱਪੜ ਮਾਰਨ ਤੋਂ ਬਾਅਦ ਭੜਕੀ ਹੋਈ ਕੰਗਣਾ ਨੇ ਜੋ ਕਿਹਾ ਉਹ ਵੀ ਸੁਣਾ ਦਿੰਦੇ ਹਾਂ। ਉਸ ਨੇ ਇੱਕ ਵਾਰ ਫਿਰ ਪੰਜਾਬ ਦਾ ਸੀਨਾ ਸਾੜ ਦਿੱਤਾ। ਜੀ ਹਾਂ, ਥੱਪੜ ਵਾਲੀ ਘਟਨਾ ਤੋਂ ਬਾਅਦ ਕੰਗਣਾ ਸਿੱਧੀ ਕੈਮਰੇ ਮੂਹਰੇ ਗਈ ਤੇ ਫਿਰ ਲਾਈਵ ਹੋ ਕੇ ਆਪਣਾ ਪੱਖ ਦੱਸਦੇ ਹੋਏ ਕੰਗਣਾ ਨੇ ਪੰਜਾਬ ਨੂੰ ਫਿਰ ਅੱਤਵਾਦ ਦੇ ਨਾਲ ਜੋੜ ਦਿੱਤਾ। ਉਸ ਨੇ ਕਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ। ਇਨਡਾਇਰੈਕਟਲੀ ਉਸ ਨੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਦੱਸਿਆ। ਹੁਣ ਪਹਿਲਾਂ ਸੁਣੋ ਇਹ ਪੂਰੀ ਗੱਲਬਾਤ, ਫਿਰ ਅੱਗੇ ਦੱਸਦੇ ਹਾਂ।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद punjab में बढ़ रहा है, how do we handle that? Thank you.
Kangana ਨੇ ਕਿਹਾ ਕਿ punjab ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ। ਇਸ ਦੇ ਨਾਲ ਹੀ ਉਹਨੇ ਸਵਾਲ ਕਰ ਦਿੱਤਾ। ਉਸਨੇ ਕਿਹਾ ਵੀ ਇਹਨਾਂ ਨੂੰ ਕਿਵੇਂ ਸੰਭਾਲਣਾ ਹੈ, ਭਾਵ ਕਿਵੇਂ ਕੰਟਰੋਲ ਕਰਨਾ ਹੈ। ਹੁਣ ਸਵਾਲ ਇਹ ਉੱਠ ਰਿਹਾ ਕਿ ਕੇਂਦਰ ਦਾ ਵਿਰੋਧ ਕਰਨ ਵਾਲੇ ਕਿਸਾਨ ਅਤੇ ਲੋਕ ਕੀ ਅੱਤਵਾਦੀ ਨੇ? Punjab ਦੇ ਲੋਕ ਕੀ ਅੱਤਵਾਦੀ ਨੇ? ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠ ਕੇ ਅਜਿਹੇ ਕੌੜੇ ਬਿਆਨ ਦੇਣੇ ਇਹ punjab ਦੇ ਲੋਕਾਂ ਦੇ ਸੀਨੇ ਅੱਗ ਲਗਾ ਰਹੇ ਨੇ। ਥੱਪੜ ਮਾਰਿਆ ਜਾਂ ਨਹੀਂ ਮਾਰਿਆ ਇਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ, ਕਿਉਂਕਿ ਥੱਪੜ ਮਾਰਨ ਦੀ ਕੋਈ ਵੀ ਵੀਡੀਓ ਨਜ਼ਰ ਨਹੀਂ ਆਈ। ਉੱਥੇ ਏਅਰਪੋਰਟ ਤੋਂ ਜੋ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਸਿਰਫ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ। ਖੈਰ, ਹੁਣ ਸਵਾਲ ਇਹ ਹੈ ਕਿ ਇਸ ਅੱਤਵਾਦੀ ਵਾਲੇ ਬਿਆਨ ਤੇ ਕੀ ਕੰਗਣਾ ਤੇ ਕੋਈ ਕਾਰਵਾਈ ਹੋਵੇਗੀ ਜਾਂ ਫਿਰ ਐਵੇਂ ਹੀ ਇਹ ਕੌੜੇ-ਕੌੜੇ ਬੋਲ ਬੋਲ ਕੇ punjab ਨੂੰ ਬਦਨਾਮ ਕਰਦੀ ਰਹੇਗੀ। Bureau report, Haqeeqat T V Punjabi.